ਪੈਰੀਂ ਪੈਨੀ ਆ ਬਾਬਾ ਜੀ।
ਬੱਚਾ, ਕਿਹੜੇ ਜ਼ਮਾਨੇ 'ਚ ਤੁਰੇ ਫਿਰਦੇ ਐ? ਬੋਲੋ ਜੈ ਬਾਬੇ ਤਰੋਤਮ ਦਾਸ ਦੀ।
ਜੈ ਬਾਬੇ ਤਰੋਤਮ ਦਾਸ ਦੀ।
ਭਗਤੋ, ਅੱਜ ਸਭ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਬਾਬਾ ਜੀ ਨੇ ਇੱਕ ਮਹੀਨੇ ਦਾ ਮੌਨ ਵਰਤ ਰੱਖਿਆ ਹੋਇਆ ਹੈ। ਕਿਸੇ ਨਾਲ ਬੋਲਣਾ ਨਹੀਂ, ਕੱਲੀ ਭਗਤੀ ਕਰਨੀ ਹੈ। ਇਸ ਕਰਕੇ ਇਸ ਮਹੀਨੇ ਦੇ ਵਿੱਚ ਸਭ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਬੋਲੋ ਜੈ ਤਰੋਤਮ ਦਾਸ ਦੀ।
ਜੈ ਬਾਬੇ ਤਰੋਤਮ ਦਾਸ ਦੀ।
ਜੈ ਬਾਬਾ ਤਰੋਤਮ ਦਾਸ ਦੀ।
ਜੈ ਬਾਬੇ ਤਰੋਤਮ ਦਾਸ ਦੀ।
ਬੈਠੋ ਬੱਚਾ, ਬੈਠੋ, ਬੈਠੋ, ਬੈਠੋ। ਜੈ ਬਾਬਾ ਤਰੋਤਮ ਦਾਸ ਦੀ।
ਬਾਬਾ ਜੀ, ਘਰ 'ਚ ਵਾਧਾ ਨਹੀਂ ਹੁੰਦਾ।
ਘਰ 'ਚ ਵਾਧਾ ਨਹੀਂ ਹੁੰਦਾ। ਬੱਚਾ, ਘਰ ਦੇ ਵਿੱਚ ਕੋਈ ਆਣਾ ਹੀ ਮੌਤ ਮਰਿਆ ਹੋਣਾ ਹੈ।
ਹਾਂ ਬਾਬਾ ਜੀ, ਤੁਸੀਂ ਬਿਲਕੁਲ ਸਹੀ ਕਿਹਾ। ਸਾਡਾ ਪਿਤਾ ਜੀ ਖੇਤ ਵਿੱਚ ਸੱਪ ਲੜ ਕੇ ਮਰਿਆ ਸੀ।
6 ਮਹੀਨੇ ਹੋ ਗਏ ਤੇਰੇ ਬਾਪੂ ਨੂੰ ਭੁੱਖਿਆਂ ਫਿਰਦਿਆਂ ਨੂੰ। ਆਹ ਖੜਾ, 6 ਮਹੀਨੇ ਹੋ ਗਏ।
ਬਾਬਾ ਜੀ, ਮੈਨੂੰ ਤਾਂ ਕਿਤੇ ਦੀਂਹਦਾ ਨਹੀਂ ਖੜਾ ਜੀ।
ਦੁਨਿਆਵੀ ਬੰਦਿਆਂ ਨੂੰ ਨਹੀਂ ਦਿਸਦਾ ਬੱਚਾ। ਬਾਬੇ ਤਰੋਤਮ ਦਾਸ ਨੇ ਬੜੀ ਲੰਬੀ ਤਪੱਸਿਆ ਕੀਤੀ ਹੈ, ਫੇਰ ਕਿਤੇ ਜਾ ਕੇ ਮੁਰਦੇ ਦਿਸਦੇ ਨੇ ਬੱਚਾ।
ਬਾਬਾ ਜੀ, ਫਿਰ ਮੈਂ ਰੋਟੀ ਕਿਵੇਂ ਖਵਾਵਾਂ ਜੀ ਉਹਨੂੰ?
ਬੱਚਾ, ਅੱਜ ਤੂੰ ਜੋ ਸੰਤਾਂ ਨੂੰ ਖਵਾਏਂਗਾ, ਸਾਰਾ ਤੇਰੇ ਬਾਪੂ ਦੇ ਪੇਟ 'ਚ ਜਾਵੇਗਾ। ਕੀ ਖਾਂਦਾ ਸੀ ਬਾਪੂ ਤੁਹਾਡਾ?
ਬਾਬਾ ਜੀ, ਬਾਪੂ ਸਾਡਾ ਮਟਰ ਪਨੀਰ ਖਾਂਦਾ ਸੀ, ਛੋਲੀਆਂ ਪੂਰੇ ਖਾਂਦਾ ਸੀ ਜੀ, ਹੋਰ ਮਲਾਈ ਖਾਂਦਾ ਸੀ, ਦਹੀਂ ਖਾਂਦਾ ਸੀ, ਖੀਰ ਖਾਂਦਾ ਸੀ ਜੀ ਬਹੁਤ।
ਅੱਛਾ, ਖੀਰ ਵੀ ਖਾਂਦਾ ਸੀ। ਜਾ ਬੱਚਾ, ਲੈ ਕੇ ਆ ਸਾਰਾ ਕੁਝ। ਅੱਜ ਤੇਰੇ ਬਾਪੂ ਨੂੰ ਖੁਸ਼ ਕਰ ਦਿਆਂਗੇ ਤੁਹਾਡਾ ਲੰਗਰ ਖਾ ਕੇ। ਜੈ ਤਰੋਤਮ ਦਾਸ ਦੀ। ਜੈ ਤਰੋਤਮ ਦਾਸ ਦੀ।
ਜੈ ਬਾਬਾ ਜੀ ਦੀ।
ਭਗਤੋ, ਬੋਲੋ ਜੈ ਬਾਬਾ ਤਰੋਤਮ ਦਾਸ ਦੀ।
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 ਪੈਰੀਂ ਪੈਨੀ ਆ ਬਾਬਾ ਜੀ।
ਬੱਚਾ, ਕਿਹੜੇ ਜ਼ਮਾਨੇ 'ਚ ਤੁਰੇ ਫਿਰਦੇ ਐ? ਪੈਰੀਂ ਪੈਣ ਵਾਲੇ ਜ਼ਮਾਨੇ ਤਾਂ ਕਦੋਂ ਦੇ ਲੱਦ ਗਏ।
ਹੱਥੀਂ ਪਿਆ ਕਰੋ ਬੱਚਾ।
ਕੀ ਮਤਲਬ ਬਾਬਾ ਜੀ?
ਮੇਰਾ ਮਤਲਬ ਹੈ ਬਾਬੇ ਪੈਰੀਂ ਹੱਥ ਨਹੀਂ ਲਵਾਉਂਦੇ। ਕੀ ਤਕਲੀਫ ਹੈ ਬੱਚਾ?
ਬਾਬਾ ਜੀ, ਮੈਂ ਕੈਨੇਡਾ ਜਾਣਾ ਚਾਹੁੰਦੀ ਹਾਂ।
ਜੈ ਸੰਤਾਂ ਦੀ। ਬੱਚਾ, ਜੋ ਬਾਬਿਆਂ ਦੇ ਦਰ ਤੇ ਆਉਂਦੇ ਨੇ, ਬਾਬੇ ਉਹਨਾਂ ਦੇ ਸੁੱਤੇ ਭਾਗ ਜਗਾਉਂਦੇ ਨੇ। ਜੋ ਬਾਬਿਆਂ ਦੇ ਦਰ ਤੇ ਆ ਕੇ ਖੜਦੀਆਂ ਨੇ, ਰੋਜ਼ ਤੇਰੇ ਵਰਗੀਆਂ ਹਜ਼ਾਰਾਂ ਕੁੜੀਆਂ ਜਹਾਜ਼ ਤੇ ਚੜ੍ਹਦੀਆਂ ਨੇ। ਸ਼ਨੀ ਦਾ ਗ੍ਰਹਿ ਚੱਲ ਰਿਹਾ ਹੈ ਬੱਚਾ, ਐਸਾ ਧੌਲਾ ਪਾਵਾਂਗੇ, ਐਸਾ ਧੌਲਾ ਪਾਵਾਂਗੇ, ਸ਼ਨੀ ਦਾ ਗ੍ਰਹਿ ਦੂਰ ਭਜਾਵਾਂਗੇ। ਤੇਰੇ ਵਾਸਤੇ ਰਸਤਾ ਅਸੀਂ ਆਪ ਬਣਾਵਾਂਗੇ। 8 ਦਿਨਾਂ ਦੇ ਵਿੱਚ ਤੇਰਾ ਵੀਜ਼ਾ ਲਵਾਵਾਂਗੇ, 15 ਦਿਨਾਂ ਦੇ ਵਿੱਚ ਤੈਨੂੰ ਜਹਾਜ਼ ਚੜਾਵਾਂਗੇ। ਜਹਾਜ਼ ਦਾ ਸ਼ੀਸ਼ਾ ਖੋਲ੍ਹ ਕੇ ਮੰਮੀ ਪਾਪਾ ਨੂੰ ਕਰੇਂਗੀ ਬਾਏ ਬਾਏ, ਫਿਰ ਬਾਬਿਆਂ ਨੂੰ ਮੰਨੇ।
ਬਾਬਾ ਜੀ, ਮੈਂ ਤਾਂ ਦੋਨੇ ਹੱਥੀਂ ਮੰਨੂਗੀ ਤੁਹਾਨੂੰ।
ਓਏ ਬਾਬਿਆਂ ਨੇ ਕਰਤੀਆਂ ਅਰਦਾਸਾਂ, ਪੂਰੀਆਂ ਹੋਣਗੀਆਂ ਆਸਾਂ, ਪਾ ਲਾ ਟੇਚੀ 'ਚ ਕੱਪੜੇ, ਕਰ ਲੈ ਤਿਆਰੀ। ਐਸ਼ ਕਰੇਂਗੀ ਜ਼ਿੰਦਗੀ ਸਾਰੀ ਪਾ ਕੇ ਪੈਸੇ ਦੇ ਨਾਲ ਯਾਰੀ। ਜਦ ਕਦੇ ਤੂੰ ਇੰਡੀਆ ਆਈ, ਬਾਬਿਆਂ ਨੂੰ ਨਾ ਕਦੇ ਭੁਲਾਈ, ਪੈਰਾਂ ਨੂੰ ਹੱਥ ਲਾ ਕੇ ਜਾਈ। ਬੋਲੋ ਜੈ ਬਾਬੇ ਤਰੋਤਮ ਦਾਸ ਦੀ।
ਬਾਬਾ ਜੀ, ਧੰਨ ਹੋ ਤੁਸੀਂ। ਬਾਬਾ ਜੀ, ਮੈਂ ਚੜਾਵਾ ਕਿੰਨਾ ਚੜਾ ਕੇ ਜਾਵਾਂ ਪੈਸਿਆਂ ਦਾ?
ਓਏ ਨਹੀਂ ਬਾਬੇ ਜੀ, ਤਾਂ ਹੀ ਤਾਂ ਮਸ਼ਹੂਰ ਬੜੇ ਨੇ, ਪੈਸੇ ਤੋਂ ਇਹ ਦੂਰ ਬੜੇ ਨੇ। ਸੋਨੇ ਦੀ ਇੱਕ ਛਾਪ ਬਣਾ ਲਈ, ਮੋਤੀਆਂ ਦੇ ਵਿੱਚ ਨਗ ਜੜਵਾ ਲਈ, ਗੁੱਗਲ ਦੀ ਫਿਰ ਧੂਣੀ ਲਾ ਲਈ, ਬਾਬਿਆਂ ਦੇ ਆ ਕੇ ਚਰਨੀ ਧਰਦੀ। ਬੋਲੋ ਜੈ ਬਾਬੇ ਤਰੋਤਮ ਦਾਸ ਦੀ।
ਬਾਬਾ ਜੀ, ਧੰਨ ਹੋ ਤੁਸੀਂ, ਤੁਸੀਂ ਤਾਂ ਮੇਰੇ ਕਰਮ ਹੀ ਖੋਲ੍ਹਤੇ।
ਜੈ ਬੱਚਾ, ਜਾ ਕਰ ਛਾਂ।
ਜੈ ਸੰਤਾਂ ਦੀ।
ਬੋਲ ਤਰੋਤਮ ਦਾਸ ਦੀ ਜੈ। ਹਾਂ ਬੱਚਾ।
ਬਾਬਾ ਜੀ, ਰੇਖਾ ਦੇਖ ਲੋਗੇ?
ਰੇਖਾ ਨਾਲੋਂ ਸੰਨੀ ਲਿਓਨ ਨਹੀਂ ਠੀਕ?
ਜੈ ਬਾਬਾ ਤਰੋਤਮ ਦਾਸ ਦੀ।
ਬਾਬਾ ਜੀ, ਉਹਦੀ ਗੱਲ ਨਹੀਂ ਕਰਦਾ, ਇਸ ਰੇਖਾ ਦੀ ਗੱਲ ਕਰਦਾ ਜੀ।
ਅੱਛਾ, ਇਹ ਰੇਖਾ, ਇਹ ਵੇਖਣੀਆਂ ਬੰਦ ਕੀਤੀਆਂ ਹੋਈਆਂ ਨੇ। ਬਾਬਾ ਜੀ ਬੜੇ ਜਾਨੀ ਜਾਨ ਨੇ। ਲਓ ਆਸ਼ੀਰਵਾਦ ਤੇ ਬੈਠੋ ਉੱਥੇ।
ਹਲੋ ਬਾਬਾ ਜੀ।
ਬੱਚਾ, ਜੋ ਅਸੀਂ ਖਾਵਾਂਗੇ ਸਭ ਤੇਰੇ ਬਾਪੂ ਦੇ ਪੇਟ ਵਿੱਚ ਜਾਏਗਾ।
ਆ ਲਓ ਬਾਬਾ ਜੀ, ਖੀਰ ਵੀ ਖਾਓ।
ਅੱਛਾ, ਖੀਰ। ਆਹਾ। ਤੁਹਾਡੀ ਸੇਵਾ ਮਨਜ਼ੂਰ ਹੋ ਗਈ ਬੱਚਾ। ਬੱਚਾ, ਇਹ ਕੀ ਹੈ?
ਬਾਬਾ ਜੀ, ਮਿੱਠਾ ਖਾਣ ਤੋਂ ਬਾਅਦ ਨਾ ਬਾਪੂ ਜੀ ਨੂੰ ਸ਼ੂਗਰ ਸੀ, ਉਹ ਫਿਰ ਟੀਕਾ ਲਗਾਉਂਦੇ ਸੀਗੇ।
ਓਏ, ਇਹਦੀ ਕੋਈ ਲੋੜ ਨਹੀਂ।
ਇਹ ਤਾਂ ਲਵਾਉਣਾ ਹੀ ਪੈਣਾ ਬਾਬਾ ਜੀ, ਇਹ ਤਾਂ ਲਵਾਉਣਾ ਪੈਣਾ।